ਮਾਨ ਸਰਕਾਰ ਦੇ ਵੱਲੋਂ ਡੇਢ ਸੌ ਤੋਂ ਵਧੇਰੇ ਕੰਪਿਊਟਰ ਅਧਿਆਪਕਾਂ ਨੂੰ ਅੱਜ ਗ੍ਰਿਫਤਾਰ ਕੀਤਾ ਗਿਆ। ਇਹ ਉਹੀ ਕੰਪਿਊਟਰ ਅਧਿਆਪਕ ਨੇ ਜਿਨ੍ਹਾਂ ਦੇ ਧਰਨਿਆਂ ਦੇ ਵਿੱਚ ਆਮ ਆਦਮੀ ਪਾਰਟੀ ਜਾ ਕੇ ਇਹ ਕਹਿੰਦੀ ਰਹੀ ਆ ਕਿ ਤੁਹਾਡੀਆਂ ਮੰਗਾਂ ਜਾਇਜ਼ ਨੇ, ਅਸੀਂ ਸੱਤਾ ਦੇ ਵਿੱਚ ਆਏ ਤਾਂ ਤੁਹਾਡੀਆਂ ਮੰਗਾਂ ਜ਼ਰੂਰ ਮੰਨਾਂਗੇ। ਇਹ ਉਹੀ ਅਧਿਆਪਕ ਨੇ ਜਿਨ੍ਹਾਂ ਦੇ ਧਰਨਿਆਂ ਦੇ ਵਿੱਚ ਜਾ ਕੇ ਆਮ ਆਦਮੀ ਪਾਰਟੀ ਵੱਡੇ ਵੱਡੇ ਵਾਅਦੇ ਕਰਦੀ ਰਹੀ ਆ, ਵੱਡੇ ਵੱਡੇ ਧਰਵਾਸ ਜਿਹੜੇ ਆ ਉਹ ਦਿੰਦੀ ਰਹੀ ਆ। ਪਰ ਅੱਜ ਇਹ ਅਧਿਆਪਕ ਜਿਹੜੇ ਨੇ ਸੱਤ ਸੌ ਤੋਂ ਵਧੇਰੇ ਗਿਣਤੀ ਦੇ ਵਿੱਚ ਵਿਧਾਨ ਸਭਾ ਦਾ ਘਿਰਾਓ ਕਰਨ ਦੇ ਲਈ ਚੱਲੇ ਸਨ, ਜਿਨ੍ਹਾਂ ਦੇ ਵਿੱਚੋਂ ਡੇਢ ਸੌ ਅਧਿਆਪਕਾਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ। ਪੁਲਿਸ ਦੇ ਨਾਲ ਧੱਕਾ ਮੁੱਕੀ ਵੀ ਹੋਈ ਆ। ਅਧਿਆਪਕ ਇਹ ਵੀ ਕਹਿੰਦੇ ਨੇ ਕਿ ਸਾਡੀਆਂ ਪੱਗਾਂ ਵੀ ਜਿਹੜੀਆਂ ਨੇ ਉਹ ਰੋਲੀਆਂ ਨੇ ਤੇ ਚੁੰਨੀਆਂ, ਭੈਣਾਂ ਦੀਆਂ ਚੁੰਨੀਆਂ ਜਿਹੜੀਆਂ ਨੇ ਉਹ ਵੀ ਅੱਜ ਰੋਲੀਆਂ ਗਈਆਂ ਨੇ। ਕਹਿੰਦੇ ਨੇ ਕਿ ਪੰਜਾਹ ਤੋਂ ਵਧੇਰੇ ਮੀਟਿੰਗਾਂ ਸਾਨੂੰ ਇਸ ਸਰਕਾਰ ਦੇ ਵਿੱਚ ਦੋ ਬੀਤੇ ਦੋ ਸਾਲਾਂ ਦੇ ਵਿੱਚ ਮਿਲ ਚੁੱਕੀਆਂ ਨੇ, ਪਰ ਮੀਟਿੰਗਾਂ ਸਿਰਫ ਮੀਟਿੰਗਾਂ ਹੀ ਰਹੀਆਂ, ਮੀਟਿੰਗਾਂ ਦਾ ਕਿਸੇ ਤਰ੍ਹਾਂ ਦਾ ਕੋਈ ਸਿੱਟਾ ਨਹੀਂ ਨਿਕਲ ਪਾਇਆ। ਉਹ ਵੀ ਕਹਿੰਦੇ ਨੇ ਕਿ ਪੰਦਰਾਂ ਤੋਂ ਵਧੇਰੇ ਮੀਟਿੰਗਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਨਾਲ ਵੀ ਮਿਲੀਆਂ ਨੇ, ਪਰ ਕਿਸੇ ਵੀ ਮੀਟਿੰਗ ਦੇ ਵਿੱਚ ਭਗਵੰਤ ਸਿੰਘ ਮਾਨ ਜਿਹੜੇ ਉਹ ਨਹੀਂ ਪਹੁੰਚੇ। ਹਰ ਮੀਟਿੰਗ ਦੇ ਵਿੱਚ ਟਾਲ ਮਟੋਲਾ ਕਰ ਦਿੱਤਾ ਕਰ ਦਿੱਤਾ ਜਾਂਦਾ ਰਿਹਾ। ਉਹ ਕਹਿੰਦੇ ਨੇ ਕਿ ਸੱਤਾ ਦੇ ਵਿੱਚ ਆਉਣ ਤੋਂ ਬਾਅਦ ਹਰਜੋਤ ਬੈਂਸ ਸਿੱਖਿਆ ਮੰਤਰੀ ਜਿਹੜੇ ਨੇ ਉਹ ਕਹਿੰਦੇ ਰਹੇ ਨੇ ਕਿ ਤੁਹਾਡੀਆਂ ਮੰਗਾਂ ਜਾਇਜ਼ ਨੇ, ਤੁਹਾਡੀਆਂ ਮੰਗਾਂ ਮੰਨ ਲਈਆਂ ਜਾਣਗੀਆਂ, ਤੇ ਦੀਵਾਲੀ ਦੇ ਤੋਹਫੇ ਦੇ ਤੌਰ ਤੇ ਉਹਨਾਂ ਦੇ ਵੱਲੋਂ ਜਿਹੜਾ ਹੈਗਾ ਬਿਆਨ ਵੀ ਦਿੱਤਾ ਗਿਆ ਕਿ ਕੰਪਿਊਟਰ ਅਧਿਆਪਕਾਂ ਨੂੰ ਦੀਵਾਲੀ ਦਾ ਤੋਹਫਾ ਦਿੱਤਾ ਜਾ ਦਿੱਤਾ ਜਾ ਰਿਹਾ। ਪਰ ਉਹ ਕਹਿੰਦੇ ਨੇ ਕਿ ਉਹ ਵੀ ਸਿਰਫ ਚੁਣਾਵੀ ਸ਼ਗੂਫਾ ਜਿਹੜਾ ਹੈਗਾ ਉਹੀ ਬਣ ਕੇ ਰਹਿ ਗਿਆ, ਉਹਨਾਂ ਦੇ ਵੱਲੋਂ ਕਿਸੇ ਤਰ੍ਹਾਂ ਦਾ ਵਾਅਦਾ ਪੂਰਾ ਨਹੀਂ ਕੀਤਾ ਗਿਆ। ਉਹ ਕਹਿੰਦੇ ਨੇ ਕਿ ਪਿਛਲੀਆਂ ਸਰਕਾਰਾਂ ਦੇ ਦੌਰਾਨ ਵੀ ਅਸੀਂ ਸੰਘਰਸ਼ ਕਰਦੇ ਰਹੇ, ਇਸ ਸਰਕਾਰ ਦੇ ਦੌਰਾਨ ਵੀ ਜਿਹੜਾ ਅਸੀਂ ਇਹੋ ਸੰਘਰਸ਼ ਕਰ ਰਹੇ ਹਾਂ। ਹਾਲਾਂਕਿ ਅਸੀਂ ਪੱਕੇ ਵੀਹ ਸੌ ਗਿਆਰਾਂ ਤੋਂ ਆ, ਪਰ ਉਹ ਸਹੂਲਤਾਂ ਜਿਹੜੀਆਂ ਪੱਕਿਆਂ ਮੁਲਾਜ਼ਮਾਂ ਨੂੰ ਮਿਲਣੀਆਂ ਚਾਹੀਦੀਆਂ ਨੇ ਉਹ ਹਾਲੇ ਤੱਕ ਸਾਨੂੰ ਜਿਹੜੀਆਂ ਨੇ ਉਹ ਨਹੀਂ ਮਿਲੀਆਂ। ਇਹ ਸਭ ਦੇ ਬਾਬਤ ਸਾਡੀ ਗੱਲਬਾਤ ਜਿਹੜੀ ਹੈਗੀ ਆ ਪੰਜਾਬ ਪ੍ਰਧਾਨ ਗੁਰਵਿੰਦਰ ਸਿੰਘ ਹੋਰਾਂ ਦੇ ਨਾਲ ਹੁੰਦੀ ਆ। ਕੀ ਕਿਹਾ ਉਹਨਾਂ ਨੇ, ਤੁਸੀਂ ਵੀ ਸੁਣੋ।
ਬਾਈ ਜੀ ਕੀ ਹਾਲ ਚਾਲ ਨੇ?
ਹੈਲੋ, ਹਾਂਜੀ, ਠੀਕ ਠਾਕ ਹੈ ਜੀ ਸਰ।
ਠੀਕ ਠਾਕ ਹੋ? Jass grewal ਗੱਲ ਕਰ ਰਹੇ ਜੀ R M B television ਤੋਂ।
ਹਾਂਜੀ ਹਾਂਜੀ ਸਰ।
ਓਕੇ ਓਕੇ, ਕੀ ਕੀ ਮਾਮਲਾ ਬਾਈ ਜੀ, ਮੈਨੂੰ ਸਮਝਾਓਗੇ ਇੱਕ ਵਾਰੀ ਪਲੀਜ਼? ਤੁਸੀਂ ਸਾਰਾ ਡਿਟੇਲ ਦੇ ਵਿੱਚ ਮੈਨੂੰ ਦੱਸ ਦਿਓ।
ਹਾਂਜੀ ਸਰ, ਬੇਨਤੀ ਹੈ ਕਿ ਅਸੀਂ ਕੰਪਿਊਟਰ ਅਧਿਆਪਕ ਹਾਂ, ਦੋ ਹਜ਼ਾਰ ਪੰਜ ਤੋਂ ਸਰਕਾਰੀ ਸਕੂਲਾਂ 'ਚ ਸੇਵਾਵਾਂ ਨਿਭਾ ਰਹੇ ਹਾਂ ਅਤੇ ਸਾਨੂੰ ਦੋ ਹਜ਼ਾਰ ਗਿਆਰਾਂ ਵਿੱਚ ਪੰਜਾਬ ਸਰਕਾਰ ਨੇ ਰੈਗੂਲਰ ਕਰ ਦਿੱਤਾ ਸੀ, ਪਰੰਤੂ ਰੈਗੂਲਰ ਆਰਡਰ ਦੇਣ ਦੇ ਬਾਵਜੂਦ ਸਾਡੇ ਉੱਤੇ ਰੈਗੂਲਰ ਮੁਲਾਜ਼ਮਾਂ ਵਾਲੇ ਪੂਰੇ ਲਾਭ ਨਹੀਂ ਲਾਗੂ ਕੀਤੇ, ਜਿਵੇਂ ਕਿ ਪੰਜਾਬ ਸੀ ਐਸ ਆਰ ਦੇ ਰੂਪ ਨੇ ਲਾਗੂ ਕੀਤੇ।
ਜੀ ਜੀ ਜੀ।
ਹੁਣ ਛੇਵਾਂ ਪੇ ਕਮਿਸ਼ਨ ਪੂਰੇ ਪੰਜਾਬ ਦੇ ਮੁਲਾਜ਼ਮਾਂ 'ਤੇ ਲਾਗੂ ਕਰ ਦਿੱਤਾ, ਕੰਪਿਊਟਰ ਅਧਿਆਪਕਾਂ ਦੇ ਉੱਤੇ ਛੇਵਾਂ ਪੇ ਕਮਿਸ਼ਨ ਲਾਗੂ ਨਹੀਂ ਕੀਤਾ।
ਹੂੰ ਹੂੰ ਹੂੰ
ਅਤੇ ਪੰਜਾਬ ਸਰਕਾਰ ਜਦੋਂ ਇਹ ਨੁਮਾਇੰਦੇ ਜਿਹੜੇ ਆਮ ਆਦਮੀ ਪਾਰਟੀ ਦੇ ਨੇ, ਜਦੋਂ ਸਰਕਾਰ ਬਣਨ ਤੋਂ ਪਹਿਲਾਂ, ਸੱਤਾ 'ਚ ਆਉਣ ਤੋਂ ਪਹਿਲਾਂ ਸਾਡੀਆਂ ਰੈਲੀਆਂ 'ਚ ਵੀ ਆਉਂਦੇ ਰਹੇ, ਸਾਨੂੰ ਖੁਦ ਕੇਜਰੀਵਾਲ ਜੀ ਨੇ ਵੀ ਬੁਲਾ ਕੇ ਚੋਣ ਮੈਨੀਫੈਸਟੋ 'ਚ ਵੀ ਪਾਇਆ ਕਿ ਸਰਕਾਰ ਬਣਦਿਆਂ ਹੀ ਕੰਪਿਊਟਰ ਅਧਿਆਪਕਾਂ ਨੂੰ ਸਿੱਖਿਆ ਵਿਭਾਗ 'ਚ ਮਰਜ ਕਰਾਂਗੇ।
ਹੂੰ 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 ਹੂੰ
ਇਸੇ ਤਰ੍ਹਾਂ ਹੀ ਸਿੱਖਿਆ ਮੰਤਰੀ ਜੀ ਨੇ ਵੀ ਬਿਆਨ ਦਿੱਤਾ ਕਿ ਦੋ ਹਜ਼ਾਰ ਬਾਈ ਦੀ ਦੀਵਾਲੀ ਨੂੰ ਕੰਪਿਊਟਰ ਅਧਿਆਪਕਾਂ ਨੂੰ ਸੀ ਐਸ ਆਰ ਤੋਂ ਲਾਗੂ ਕਰਾਂਗੇ, ਛੇਵਾਂ ਪੇ ਕਮਿਸ਼ਨ ਲਾਗੂ ਕਰਾਂਗੇ।
ਹੂੰ ਹੂੰ
ਪਰੰਤੂ ਅੱਜ ਹੁਣ ਇਹਨਾਂ ਦੋ ਹਜ਼ਾਰ ਚੌਵੀ ਤੀਸਰਾ ਬਜਟ ਅੱਜ ਆਪਣਾ ਐਲਾਨਤਾ, ਸਾਨੂੰ ਅਜੇ ਤੱਕ ਸਾਡਾ ਕੋਈ ਹੱਲ ਨਹੀਂ ਕੀਤਾ।
ਹੂੰ ਹੂੰ
ਚਾਲੀ ਪੰਜਾਹ ਦੇ ਕਰੀਬ ਅਸੀਂ ਮੀਟਿੰਗਾਂ ਵੀ ਇਹਨਾਂ ਨਾਲ ਕਰ ਚੁੱਕੇ ਹਾਂ ਜੀ।
ਹੂੰ ਕਿੰਨੀਆਂ ਮੀਟਿੰਗਾਂ ਜੀ? ਪੰਜਾਹ ਪੰਜਾਹ ਦੇ ਕਰੀਬ ਮੌਜੂਦਾ ਪੰਜਾਬ ਸਰਕਾਰ ਨਾਲ ਹੋਈਆਂ ਜਾਂ ਕੁੱਲ ਹੁਣ ਤੱਕ ਪੰਜਾਹ ਮੌਜੂਦਾ ਦੇ ਨਾਲ?
ਪੰਜਾਹ ਦੇ ਕਰੀਬ ਅਸੀਂ ਮੀਟਿੰਗਾਂ ਸਰਕਾਰ ਦੇ ਮੌਜੂਦਾ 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 ਪੰਜਾਬ ਸਰਕਾਰ ਨਾਲ।
ਓਕੇ, ਠੀਕ ਹੈ ਜੀ।
ਹਰ ਵਾਰ ਸਰਕਾਰ ਵੱਲੋਂ ਇਹ ਕਿਹਾ ਜਾਂਦਾ ਕਿ ਤੁਹਾਡੀ ਮੰਗ ਜਾਇਜ਼ ਆ, ਅਸੀਂ ਕਰਾਂਗੇ, ਪਰੰਤੂ ਪਰ ਉਹ ਲਾਰਿਆਂ ਦੇ ਵਿੱਚ ਹੀ ਸਮਾਂ ਲੰਘਾਇਆ ਜਾ ਰਿਹਾ ਵਾ ਜੀ।
ਹੂੰ ਇਹ ਮੀਟਿੰਗਾਂ ਤੁਹਾਡੀਆਂ ਸਿੱਖਿਆ ਮੰਤਰੀ ਦੇ ਨਾਲ ਹੁੰਦੀਆਂ ਨੇ ਜਾਂ ਮੁੱਖ ਮੰਤਰੀ ਸਾਹਿਬ ਦੇ ਨਾਲ ਵੀ ਹੁੰਦੀਆਂ ਨੇ?
ਤੇ ਮੁੱਖ ਮੰਤਰੀ ਜੀ ਦੇ ਨਾਲ ਇੱਕ ਵੀ ਨਹੀਂ ਹੋਈ ਜੀ। ਪੰਦਰਾਂ ਮੀਟਿੰਗਾਂ ਸਾਨੂੰ ਮੁੱਖ ਮੰਤਰੀ ਜੀ ਦੇ ਨਾਲ ਦਿੱਤੀਆਂ, ਜਿਨ੍ਹਾਂ ਦੇ ਵਿੱਚੋਂ ਦਸ ਵਾਰੀ ਸਾਨੂੰ ਇਹੋ ਕਹਿ ਕੇ ਮੋੜ ਦਿੱਤਾ ਗਿਆ ਜੀ ਨਹੀਂ ਜੀ ਮੁੱਖ ਮੰਤਰੀ ਹੈ ਨਹੀਂ।
ਹੂੰ ਓਕੇ।
ਜੇ ਚਾਰ ਪੰਜ ਮੀਟਿੰਗਾਂ ਹੋਈਆਂ ਤੇ ਉਹ ਸਿਰਫ ਉਹਨਾਂ ਦੇ ਉੱਥੇ ਪੀ ਸੀ ਐਸ ਅਧਿਕਾਰੀ ਨੇ ਜਿਹੜੇ ਉਹਨਾਂ ਦੇ ਸਪੈਸ਼ਲ ਚੀਫ ਸੈਕਟਰੀ ਨੇ, ਉਹਨਾਂ ਦੇ ਨਾਲ ਹੀ ਕਰਵਾਈ ਜਾਂਦੀ ਆ।
ਹੂੰ ਹੂੰ
ਉਹ ਸਿਰਫ ਇਹ ਕਹਿੰਦੇ ਜੀ ਮੈਂ ਤੁਹਾਡਾ ਮਸਲਾ ਉਹਨਾਂ ਦੇ ਧਿਆਨ 'ਚ ਲਿਆ ਦਿਆਂਗਾ, ਤੁਹਾਡਾ ਕੰਮ ਜਿਹੜਾ ਹੋ ਜਾਊਗਾ, ਪਰੰਤੂ ਜਿਹੜਾ ਉੱਥੇ ਦੇ ਉੱਥੇ ਰਹਿ ਜਾਂਦਾ ਰਿਹਾ ਕੰਮ, ਬਨਾਲਾ ਉੱਥੇ ਦਾ ਉੱਥੇ ਹੀ ਹੈ ਜੀ।
ਹੂੰ ਓਕੇ। ਹੂੰ ਤੇ ਅੱਜ ਹੁਣ ਤੁਸੀਂ ਜੀ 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 ਜੀ
ਤੇ ਜਿਹੜੀਆਂ ਪੰਜਾਹ ਮੀਟਿੰਗਾਂ ਵਾ ਉਹਦੇ 'ਚ ਸਿੱਖਿਆ ਮੰਤਰੀ ਦੇ ਨਾਲ ਮੀਟਿੰਗ ਵੀ ਆ, ਵਿੱਤ ਮੰਤਰੀ ਦੇ ਨਾਲ ਵੀ ਮੀਟਿੰਗਾਂ ਹੋਈਆਂ ਵਾ, ਤੇ ਸਬ ਕਮੇਟੀ ਜਿਹੜੀ ਕੈਬਨਿਟ ਮੰਤਰੀਆਂ ਦੀ ਬਣਾਈ ਹੋਈ ਉਹਨਾਂ ਦੇ ਨਾਲ ਵੀ ਹੋਈਆਂ।
ਹੂੰ ਤੇ ਉਹ ਉਹਨਾਂ ਮੀਟਿੰਗਾਂ ਦੇ ਵਿੱਚ ਤੁਹਾਨੂੰ ਕੀ ਕਿਹਾ ਜਾਂਦਾ ਜੀ?
ਸਰ ਹੁਣ ਰੀਸੈਂਟਲੀ ਮੀਟਿੰਗ ਕਰਕੇ ਗਏ ਆ ਤੇ ਉਹ ਕਹਿੰਦੇ ਵੀ ਅਸੀਂ ਤੁਹਾਨੂੰ ਜਿਹੜਾ ਵਾ ਉਹ ਮਸਲਾ ਤੁਹਾਡਾ ਹੱਲ ਕਰਾਂਗੇ, ਪਰ ਆ ਬਜਟ ਸੈਸ਼ਨ ਤੋਂ ਬਾਅਦ ਜਿਹੜਾ ਵਾ ਤੁਹਾਡੇ ਨਾਲ ਗੱਲ ਕਰਾਂਗੇ, ਪਰੰਤੂ ਉਦੋਂ ਨੂੰ ਚੋਣ ਜਾਬਤਾ ਲੱਗ ਜਾਣਾ ਜੀ।
ਹੂੰ ਹੂੰ ਹੂੰ
ਤੇ ਸਾਨੂੰ ਇੰਝ ਲੱਗ ਰਿਹਾ ਕਿ ਜਿਵੇਂ ਦੋ ਸਾਲ ਇਹਨਾਂ ਨੇ ਸਮਾਂ ਹੀ ਟਪਾਇਆ ਵਾ, ਇਹ ਸਰਕਾਰ ਦੁਬਾਰਾ ਫਿਰ ਜਿਹੜਾ ਸਮਾਂ ਟਪਾ ਕੇ ਆਪਣਾ ਸਮਾਂ ਹੀ ਟਪਾ ਰਹੀ ਆ, ਸਾਡੇ ਮਸਲੇ ਹੱਲ ਕਰਨ ਵਾਲੇ ਇਹਨਾਂ ਦੀ ਕੋਈ।
ਪਰ ਤੁਸੀਂ ਇਹ ਗੱਲ ਪਰ ਤੁਸੀਂ ਇਹ ਸਰਕਾਰ ਨੂੰ ਇਹ ਗੱਲ ਨਹੀਂ ਕਹੀ ਕਿ ਸਰਕਾਰ ਬਣਨ ਤੋਂ ਪਹਿਲਾਂ ਜਦੋਂ ਤੁਸੀਂ ਸੱਤਾ ਦੇ ਵਿੱਚ ਨਹੀਂ ਸੀ ਉਦੋਂ ਪਹਿਲਾਂ ਸਾਡੇ ਨਾਲ ਆ ਕੇ ਮਿਲਦੇ ਰਹੇ ਹੋ, ਗੱਲਬਾਤ ਕਰਦੇ ਰਹੇ ਹੋ, ਭਰੋਸੇ ਸਾਨੂੰ ਦਿੰਦੇ ਰਹੇ ਹੋ, ਹੁਣ ਤੁਹਾਡੀ ਸਰਕਾਰ ਆਈ, ਹੁਣ ਕਿਉਂ ਨਹੀਂ ਸੁਣਦੇ?
ਇਹ ਇਹੋ ਅਸੀਂ ਵਾਰ-ਵਾਰ ਬੇਨਤੀ ਕਰਦੇ ਪਏ ਆ ਜੀ। ਤੁਸੀਂ ਹੁਣ ਚਾਲੀ ਪੰਜਾਹ ਮੀਟਿੰਗਾਂ ਕਰਕੇ ਅਜੇ ਕਹਿੰਦੇ ਕਦੀ ਸੈਕਟਰੀ ਕੋਲੇ ਚੱਲ ਜਾਓ, ਕਦੀ ਫਾਈਨਾਂਸ ਸੈਕਟਰੀ ਨਹੀਂ ਮੰਨਦਾ।
ਹੂੰ ਹੂੰ ਹੂੰ
ਇਹੋ ਤੇ ਗੱਲਾਂ ਪਿਛਲੀਆਂ ਸਰਕਾਰਾਂ ਕਰਦੀਆਂ ਰਹੀਆਂ ਜੀ।
ਜੀ।
ਤੁਸੀਂ ਚੋਣ ਮੈਨੀਫੈਸਟੋ 'ਚ ਕੀ ਸੋਚੇ ਸਮਝੇ ਤੋਂ ਬਿਨਾਂ ਹੀ ਪਾ ਦਿੱਤਾ। ਉਦੋਂ ਨਹੀਂ ਤੁਹਾਨੂੰ ਪਤਾ ਵੀ ਕੀ ਮਸਲੇ ਹੱਲ ਕਰਨੇ ਪੈਣਗੇ, ਉਦੋਂ ਤੁਸੀਂ ਕਹਿੰਦੇ ਸੀ ਕਿ ਚੁਟਕੀਆਂ 'ਚ ਮਸਲੇ ਹੱਲ ਕਰਦੇ ਆਂ।
ਜੀ ਜੀ।
ਹੁਣ ਸਿਰਫ ਤੇ ਸਿਰਫ ਜਿਹੜਾ ਵਾ ਇਹ ਮੀਟਿੰਗਾਂ ਦੇ ਕੇ ਕਦੀ ਤੁਸੀਂ ਜੀ ਸਿੱਖਿਆ ਸੈਕਟਰੀ ਕੋਲੇ ਚੱਲ ਜਾਓ, ਕਦੀ ਤੁਸੀਂ ਫਾਈਨਾਂਸ ਸੈਕਟਰੀ ਕੋਲੇ ਕਰ ਲਓ, ਉਹ ਨਹੀਂ ਕਰਦਾ ਪਿਆ, ਕਦੀ ਜਿਹੜਾ ਏ ਜੀ ਪੰਜਾਬ ਦੇ ਨਾਲ ਡਿਸਕਸ ਕਰਾਂਗੇ।
ਹੂੰ ਹੂੰ ਹੂੰ
ਸਿਰਫ ਤੇ ਸਿਰਫ ਜਿਹੜਾ ਵਾ ਉਹ ਸਮਾਂ ਟਪਾਇਓ ਟਪਾਉਣ ਵਾਲਾ ਹੀ ਕੰਮ ਕੀਤਾ ਜਾ ਰਿਹਾ
ਵੀ ਹੁਣ ਤੁਹਾਨੂੰ ਲਾਰੇ ਲਾਏ ਜਾ ਰਹੇ ਆ। ਪਰ ਪਰ ਭਗਵੰਤ ਸਿੰਘ ਮਾਨ ਤਾਂ ਕਹਿੰਦੇ ਨੇ ਕਿ ਮੁਲਾਜ਼ਮ ਸਾਡੇ ਜਿਹੜੇ ਹੈਗੇ ਨੇ ਰਾਜ ਦੇ ਵਿੱਚ ਖੁਸ਼ ਬਹੁਤ ਨੇ।
ਜੀ। ਜੀ
ਉਹ ਤਾਂ ਇਹ ਕਹਿੰਦੇ ਨੇ ਕਿ ਜਿੰਨੀਆਂ ਨੌਕਰੀਆਂ ਅਸੀਂ ਦਿੱਤੀਆਂ ਦਿੱਤੀਆਂ ਕਿਸੇ ਸਰਕਾਰ ਨੇ ਨਹੀਂ, ਚਾਲੀ ਹਜ਼ਾਰ ਪਲੱਸ ਨੌਕਰੀਆਂ ਗੱਲ ਕਰਦੇ ਆ ਉਹ।
ਨਹੀਂ ਜੀ, ਵੇਖੋ ਨਵੀਆਂ ਨੌਕਰੀਆਂ ਤਾਂ ਚਲੋ ਦੇ ਰਹੇ ਆ, ਤੇ ਜਿਹੜੇ ਪੁਰਾਣਿਆਂ ਨੂੰ ਕਿਉਂ ਅਣਗੌਲੇ ਕਰ ਰਹੇ ਆ?
ਹਾਂ ਹੂੰ
ਪੁਰਾਣੇ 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 ਅਧਿਆਪਕਾਂ ਦੀ ਵੀ ਸੁਣਨਾ, ਪੁਰਾਣੇ ਜਿਹੜੇ ਮੁਲਾਜ਼ਮ ਜਿਨ੍ਹਾਂ ਦੇ ਨਾਲ ਵਾਅਦੇ ਕੀਤੇ ਕਿ ਆਉਂਦਿਆਂ ਅਸੀਂ ਕਰਾਂਗੇ, ਅਸੀਂ ਤੇ ਕਹਿੰਦੇ ਪਏ ਆ ਵੀ ਅਸੀਂ।
ਹੂੰ ਹੂੰ ਅੱਛਾ, ਹੁਣ ਅੱਜ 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 ਮੈਨੂੰ ਦੱਸਿਓ, ਅੱਜ ਤੁਹਾਡਾ ਜਿਸ ਤਰ੍ਹਾਂ ਮੈਨੂੰ ਜਿੰਨਾ ਕੁ ਪਤਾ ਲੱਗਿਆ ਵਿਧਾਨ ਸਭਾ ਦਾ ਘਿਰਾਓ ਤੁਸੀਂ ਕਰਨਾ ਸੀ ਅੱਜ।
ਹਾਂਜੀ, ਅਸੀਂ ਵਿਧਾਨ ਸਭਾ ਦਾ ਘਿਰਾਓ ਕਰਨ ਜਾ ਰਹੇ ਸੀਗੇ, ਪਰੰਤੂ ਸਾਨੂੰ ਪੁਲਿਸ ਨੇ ਰਸਤੇ 'ਚ ਹੀ ਰੋਕ ਲਿਆ।
ਹੂੰ
ਉੱਥੇ ਨਾਲੇ ਸਾਡੇ ਖਿੱਚਾਧੂਹੀ ਕੀਤੀ ਗਈ ਆ ਕੰਪਿਊਟਰ ਅਧਿਆਪਕਾਂ ਨਾਲ, ਕਾਫੀ ਕੰਪਿਊਟਰ ਅਧਿਆਪਕਾਂ ਦੀਆਂ ਪੱਗਾਂ ਜਿਹੜੀਆਂ ਨੂੰ ਹੱਥ ਪਾਏ ਆ, ਕੰਪਿਊਟਰ ਅਧਿਆਪਕਾਂ ਦੀਆਂ ਚੁੰਨੀਆਂ ਨੂੰ ਹੱਥ ਪਾਏ ਆ।
ਰਸਤੇ 'ਚ ਹੀ ਰੋਕ ਲਿਆ ਤੁਹਾਨੂੰ। ਹੂੰ ਜੀ ਜੀ
ਤੇ ਉਸ ਤੋਂ ਉਪਰੰਤ ਜਿਹੜਾ ਵਾ ਅਸੀਂ ਸ਼ਾਂਤਮਈ ਉੱਥੇ ਪ੍ਰਦਰਸ਼ਨ ਕਰਦੇ ਪਏ ਸੀਗੇ ਕਿ ਸਾਡੀ ਕੋਈ ਨੁਮਾਇੰਦੇ ਦੇ ਨਾਲ ਜਾਂ ਸਾਨੂੰ ਵਿਧਾਨ ਸਭਾ ਤੱਕ ਜਾਣ ਦਿੱਤਾ ਜਾਵੇ, ਤੇ ਪਰੰਤੂ ਉਹਨਾਂ ਗ੍ਰਿਫਤਾਰ ਕਰਕੇ ਸਾਨੂੰ ਹੁਣ ਇੱਥੇ ਥਾਣਿਆਂ 'ਚ ਵੱਖਰੇ ਵੱਖਰਿਆਂ 'ਚ ਲੈ ਲਿਆ।
ਜੀ। ਤੁਸੀਂ ਕਿੰਨੇ ਟੋਟਲ ਕਿੰਨੇ ਕਿੰਨੀ ਗਿਣਤੀ ਕਿੰਨੀ ਸੀ ਜੀ ਤੁਹਾਡੀ ਜਿਹੜੇ ਤੁਸੀਂ ਘਿਰਾਓ ਕਰਨ ਦੇ ਲਈ ਜਾ ਰਹੇ ਸੀ?
ਅੱਜ ਸੱਤ ਸੌ ਦੇ ਕਰੀਬ ਅਧਿਆਪਕ ਸੀਗੇ।
ਸੱਤ ਸੌ ਦੇ ਕਰੀਬ ਘਿਰਾਓ ਕਰਨ ਦੇ ਲਈ ਜਾ ਰਹੇ, ਤੁਹਾਨੂੰ ਸੱਤ ਸੌ ਦੇ ਸੱਤ ਸੌ ਨੂੰ ਹੀ ਅਰੈਸਟ ਕਰ ਲਿਆ ਜੀ?
ਨਹੀਂ ਜੀ, ਡੇਢ ਸੌ ਦੇ ਕਰੀਬ ਹੈ।
ਡੇਢ ਸੌ ਨੂੰ ਅਰੈਸਟ ਕਰ ਲਿਆ, ਦੂਸਰੇ ਉੱਥੇ ਹੀ ਨੇ ਹਾਲੇ।
ਹਾਂਜੀ ਹਾਂਜੀ।
ਓਕੇ, ਜਿਹੜੇ ਜੀ
ਕੁਝ ਛੱਤੀ ਸੈਕਟਰ ਦੇ ਵਿੱਚ ਨੇ, ਕੁਝ ਉਨਤਾਲੀ ਸੈਕਟਰ 'ਚ ਨੇ ਜੀ।
ਉਹ ਵੱਖੋ ਵੱਖ ਨੇ ਮਤਲਬ ਘਿਰਾਓ, ਮਤਲਬ ਜਿਹੜਾ ਮੇਨ ਸੀ ਤੁਹਾਡਾ ਪਰਪਸ ਘਿਰਾਓ ਦਾ, ਘਿਰਾਓ ਤੁਹਾਨੂੰ ਕਰਨ ਨਹੀਂ ਦਿੱਤਾ ਗਿਆ।
ਹਾਂਜੀ ਹਾਂਜੀ, ਘਿਰਾਓ ਨਹੀਂ ਕਰਨ ਦਿੱਤਾ ਜੀ।
ਓਕੇ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਕਈਆਂ ਪੱਗਾਂ ਨੂੰ ਵੀ ਹੱਥ ਪਿਆ, ਚੁੰਨੀਆਂ ਨੂੰ ਵੀ ਹੱਥ ਪਿਆ, ਲਾਠੀ ਚਾਰਜ ਵੀ ਹੋਇਆ ਕਿਸੇ ਤਰ੍ਹਾਂ ਦਾ ਜਾਂ ਧੱਕਾ ਮੁੱਕੀ ਹੋਈ ਆ?
ਜਾਂ ਧੱਕਾ ਮੁੱਕੀ ਵੀ ਕੀਤੀ ਹੈ ਜੀ ਉੱਥੇ। ਪੱਗਾਂ ਨੂੰ ਤਾਰਨ ਲਾਠੀ, ਮਾਮੂਲੀ ਲਾਠੀ ਚਾਰਜ ਵੀ ਹੋਇਆ ਜੀ।
ਲਾਠੀ ਚਾਰਜ ਨਹੀਂ, ਲਾਠੀ ਚਾਰਜ ਤਾਂ ਨਹੀਂ ਹੋਇਆ? ਮਾਮੂਲੀ ਲਾਠੀ ਚਾਰਜ ਹੋਇਆ। ਤੇ ਪੱਗਾਂ ਪੁੱਗਾਂ ਤਾਂ ਨਹੀਂ ਉਤਰੀਆਂ ਕਿਸੇ ਦੀਆਂ?
ਪੱਗਾਂ ਮਤਲਬ ਚੁੱਕੀਆਂ ਜੀ, ਉਤਰੀਆਂ ਇੱਕ ਦੋ ਸਾਥੀਆਂ ਦੀਆਂ।
ਅੱਛਾ, ਪੱਗਾਂ ਵੀ ਉਤਰੀਆਂ ਨੇ ਤੇ ਚੁੰਨੀਆਂ?
ਹਾਂਜੀ, ਚੁੰਨੀਆਂ ਵੀ ਖਿੱਚੀਆਂ ਜੀ।
ਅੱਛਾ, ਮਤਲਬ ਸਾਰੀ ਚੀਜ਼ ਇਹ ਹੋਈ ਆ। ਤੁਹਾਡੀ ਹੁਣ ਤੁਸੀਂ ਕੀ ਮੰਗ ਕਰਦੇ ਹੋ?
ਜੀ।
ਹੁਣ ਤੁਸੀਂ ਕੀ, ਜਿਵੇਂ ਹੁਣ ਚਲੋ ਅੱਜ ਤੁਹਾਨੂੰ ਛੱਡਤਾ ਜਾਵੇ, ਤੁਹਾਡੀ ਮੰਗ ਕੀ ਆ ਮੁੱਖ?
ਸਾਡੀ ਮੰਗ ਇਹ ਹੈ ਕਿ ਸਰਕਾਰ ਨੇ ਜਿਹੜਾ ਚੋਣਾਂ ਤੋਂ ਪਹਿਲਾਂ ਸਾਡੇ ਨਾਲ ਵਾਅਦਾ ਕੀਤਾ ਵਾ, ਉਹ ਤੁਰੰਤ ਪੂਰਾ ਕਰੇ, ਨਹੀਂ ਤੇ ਜਿਹੜਾ ਵਾ ਇਹ ਜੇ ਹੁਣ ਸਰਕਾਰ ਅੱਜ ਬਜਟ ਦੇ ਵਿੱਚ ਵੀ ਵਿੱਤ ਮੰਤਰੀ ਜੀ ਕਹਿ ਰਹੇ ਆ ਕਿ ਅਸੀਂ ਬਜਟ ਦਾ ਵੱਡਾ ਹਿੱਸਾ ਜਿਹੜਾ ਵਾ ਉਹ ਸਿੱਖਿਆ ਵਾਸਤੇ ਰੱਖਿਆ, ਪਰੰਤੂ ਕੰਪਿਊਟਰ ਅਧਿਆਪਕ ਹੀ ਅਜਿਹਾ ਜਿਹਾ ਹਿੱਸਾ ਰਹਿ ਗਿਆ ਸਰਕਾਰ ਦੇ ਵਿੱਚ ਜਿਨ੍ਹਾਂ ਦੀ ਸਾਰ ਨਹੀਂ ਇਹਨਾਂ ਨੇ ਸਰਕਾਰ ਨੇ ਲਈ।
ਹੂੰ। ਹੂੰ। ਜੀ। ਜੀ।
ਤੇ ਅਸੀਂ ਮਤਲਬ ਸਰਕਾਰ ਨੂੰ ਇਹ ਵੀ ਕਹਿੰਦੇ ਕਿ ਇੱਕ ਪੰਜੀ ਨਹੀਂ ਲੱਗਦੀ ਜੀ ਸਰਕਾਰ ਸਾਨੂੰ ਸਿੱਖਿਆ ਵਿਭਾਗ 'ਚ ਮਰਜ ਕਰਦੀ ਹੈ ਫਿਲਹਾਲ, ਤੇ ਅਸੀਂ ਓਨੀ ਤਨਖਾਹ ਦੇ ਕੰਮ ਕਰਨ ਨੂੰ ਤਿਆਰ ਹਾਂ ਜਿੰਨੀ ਪਹਿਲਾਂ ਲੈ ਰਹੇ।
ਹੂੰ। ਹੂੰ। ਤੁਹਾਡੀ ਮੰਗ ਇਹੀ ਹੈ ਕਿ ਤੁਹਾਨੂੰ ਸਿੱਖਿਆ ਵਿਭਾਗ 'ਚ ਮਰਜ ਕੀਤਾ ਜਾਵੇ?
ਸਾਨੂੰ ਸਿੱਖਿਆ ਵਿਭਾਗ 'ਚ ਮਰਜ ਕੀਤਾ ਜਾਵੇ।
ਤੁਸੀਂ ਮਰਜ ਨਹੀਂ ਹੈਗੇ?
ਜੀ ਜੀ, ਸਾਨੂੰ ਉਹਦੇ ਸਿੱਖਿਆ ਵਿਭਾਗ ਦੇ ਅੰਡਰ ਇੱਕ ਸਿੱਖਟਸ ਨਾਂ ਦੀ ਸੁਸਾਇਟੀ ਬਣਾਈ, ਉਹਦੇ 'ਚ ਰੈਗੂਲਰ ਕੀਤਾ।
ਹੂੰ। ਅੱਛਾ, ਤੁਹਾਨੂੰ ਸਿੱਖਿਆ ਵਿਭਾਗ ਅੰਡਰ ਰੈਗੂਲਰ ਨਹੀਂ ਕੀਤਾ।
ਹਾਂਜੀ ਹਾਂਜੀ ਹਾਂਜੀ
ਵੈਸੇ ਦੋ ਹਜ਼ਾਰ ਗਿਆਰਾਂ ਤੋਂ ਕੀਤਾ ਤੁਹਾਨੂੰ, ਦੋ ਹਜ਼ਾਰ ਗਿਆਰਾਂ ਤੋਂ ਪੱਕਾ ਕੀਤਾ ਤੁਹਾਨੂੰ?
ਹਾਂਜੀ ਹਾਂਜੀ।
ਠੀਕ ਹੈ, ਓਕੇ ਜਨਾਬ।